ਮਤਰੇਈ ਮਾਂ ਸਕੀ ਧੀ ਭਾਗ ਸੱਤਵਾਂ। ਇਸ ਕਹਾਣੀ ਨੂੰ ਲਿਖਿਆ ਹੈ ਹੈਪੀ ਸੋਲ ਜੀ ਨੇ। ਇੰਦਰਜੀਤ ਕੱਪੜੇ ਬਦਲ ਕੇ ਰਸੋਈ ਵਿੱਚ ਜਾ ਕੇ ਰੋਟੀ ਪਕਾਉਣ ਲੱਗਦੀ ਹੈ ਅਤੇ ਨਾਲ ਹੀ ਗੁਰਨਾਜ਼ ਨੂੰ ਆਵਾਜ਼ ਮਾਰ ਕੇ ਕਹਿੰਦੀ ਹੈ, ਗੁਰਨਾਜ਼ ਪੁੱਤ, ਉਰੇ ਆ। ਗੁਰਨਾਜ਼ ਰਸੋਈ ਵਿੱਚ ਆਉਂਦੇ ਹੀ, ਹਾਂਜੀ ਮੰਮਾ, ਦੱਸੋ ਕੀ ਕਹਿਣਾ ਹੈ? ਪੁੱਤ, ਮੈਂ ਥਾਲੀ ਵਿੱਚ ਰੋਟੀ ਪਾਉਂਦੀ ਹਾਂ, ਦੀਦੀ ਨੂੰ ਫੜਾ ਦੇ ਆਪਣੀ ਨੂੰ। ਤਵੇ ਤੇ ਰੋਟੀ ਪਾਉਂਦੀ ਇੰਦਰਜੀਤ ਗੁਰਨਾਜ਼ ਨੂੰ ਕਹਿੰਦੀ ਹੈ। ਇੰਦਰਜੀਤ ਦੋ ਫੁਲਕੇ ਲਾਹ ਕੇ ਕੌਲੀ ਵਿੱਚ ਛੋਲਿਆਂ ਦੀ ਸਬਜ਼ੀ ਪਾ ਕੇ ਤੇ ਨਾਲ ਦੋ ਰੋਟੀਆਂ ਰੱਖ ਕੇ ਗੁਰਨਾਜ਼ ਦੇ ਹੱਥੀਂ ਫੜਾਉਂਦੀ ਕਹਿੰਦੀ ਹੈ ਕਿ ਆਹ ਲੈ ਪੁੱਤ, ਦੀਦੀ ਨੂੰ ਫੜਾ ਆ ਆਪਣੀ ਨੂੰ, ਫਿਰ ਆਪਣੀ ਬੀਜੀ ਅਤੇ ਪਾਪਾ ਨੂੰ ਫੜਾ ਦੇਈਂ। ਗੁਰਨਾਜ਼ ਪਹਿਲਾਂ ਜੋਤ ਅਤੇ ਫਿਰ ਆਪਣੀ ਬੀਜੀ ਤੇ ਪਾਪਾ ਨੂੰ ਰੋਟੀ ਫੜਾ ਕੇ ਆਪ ਖਾ ਲੈਂਦੀ ਹੈ। ਸਭ ਤੋਂ ਮਗਰੋਂ ਇੰਦਰਜੀਤ ਅਤੇ ਗੁਰਬਾਜ ਵੀ ਇਕੱਠੇ ਹੀ ਰੋਟੀ ਖਾ ਲੈਂਦੇ ਨੇ। ਦਵਾਈ ਖਾ ਕੇ ਜੋਤ ਆਪਣੇ ਫੋਨ ਤੋਂ ਅਮਰਤ ਦੇ ਪਾਪਾ ਦੇ ਫੋਨ ਤੇ ਕਾਲ ਕਰਕੇ ਉਹਨਾਂ ਨੂੰ ਅਮਰਤ ਨਾਲ ਗੱਲ ਕਰਾਉਣ ਲਈ ਕਹਿੰਦੀ ਹੈ। ਅਮਰਤ ਹੈਰਾਨ ਹੁੰਦੇ ਹੋਏ, ਹੈਲੋ ਜੋਤ, ਸਭ ਠੀਕ ਤਾਂ ਹੈ, ਤੂੰ ਫੋਨ ਕੀਤਾ? ਕਿਉਂਕਿ ਜੋਤ ਅਤੇ ਅਮਰਤ ਜ਼ਿਆਦਾ ਐਮਰਜੈਂਸੀ ਤੇ ਹੀ ਇੱਕ ਦੂਜੇ ਨੂੰ ਕਾਲ ਕਰਦੀਆਂ ਸਨ। ਜੋਤ ਉਦਾਸ ਹੁੰਦੇ ਹੋਏ, ਠੀਕ ਵੀ ਆਂ ਅਤੇ ਨਹੀਂ ਵੀ। ਅਮਰਤ ਹੈਰਾਨ ਹੁੰਦੇ ਹੋਏ ਪੁੱਛਦੀ ਹੈ, ਕੀ ਮਤਲਬ? ਜੋਤ ਉਦਾਸ ਹੋ ਕੇ, ਯਾਰ ਅੱਜ ਜਦੋਂ ਮੈਂ ਕਾਲਜ ਤੋਂ ਘਰ ਆਈ, ਘਰ ਦੇ ਬਾਹਰ ਬੈਲੈਂਸ ਵਿਗੜਨ ਕਰਕੇ ਮੈਂ ਡਿੱਗ ਗਈ ਅਤੇ ਪੈਰ ਤੇ ਮੋਚ ਆ ਗਈ, ਤੁਰਿਆ ਨਹੀਂ ਜਾਂਦਾ। ਸ਼ਾਇਦ ਦੋ ਤਿੰਨ ਦਿਨ ਕਾਲਜ ਨਾ ਆਵਾਂ, ਤੂੰ ਟੀਚਰਸ ਨੂੰ ਦੱਸ ਦੇਵੀਂ। ਅਮਰਤ ਪਰੇਸ਼ਾਨ ਹੁੰਦੇ ਹੋਏ, ਪਾਗਲ, ਧਿਆਨ ਨਾਲ ਨਹੀਂ ਸੀ ਚੱਲ ਹੁੰਦਾ? ਹੁਣ ਧਿਆਨ ਰੱਖੀਂ ਆਪਣਾ ਤੇ ਜਲਦੀ ਠੀਕ ਹੋ ਜਾ। ਤੈਨੂੰ ਪਤਾ ਨਾ, ਤੇਰੇ ਤੋਂ ਬਿਨਾਂ ਮੇਰਾ ਦਿਲ ਨਹੀਂ ਲੱਗਣਾ ਕਾਲਜ ਵਿੱਚ ਇਕੱਲੀ ਦਾ। ਜੋਤ, ਪਤਾ ਆ, ਕੋਈ ਨਾ ਮੈਂ ਹੋ ਜਾਣਾ ਠੀਕ, ਚੱਲ ਬਾਏ। ਅਮਰਤ, ਬਾਏ, ਆਪਣਾ ਧਿਆਨ ਰੱਖ। ਇੰਨਾ ਕਹਿ ਕੇ ਅਮਰਤ ਫੋਨ ਕੱਟ ਦਿੰਦੀ ਹੈ। ਅਗਲੇ ਦਿਨ ਸਵੇਰੇ ਗੁਰਨਾਜ਼ ਤੇ ਗੁਰਬਾਜ ਨੂੰ ਸਕੂਲ ਭੇਜ ਕੇ ਇੰਦਰਜੀਤ ਘਰ ਦੇ ਕੰਮ ਕਰਨ ਲੱਗ ਜਾਂਦੀ ਹੈ ਅਤੇ ਜੋਤ ਤੇ ਉਸਦੀ ਦਾਦੀ ਬੈੱਡ ਤੇ ਬੈਠੇ-ਬੈਠੇ ਗੱਲਾਂ ਕਰ ਰਹੇ ਹੁੰਦੇ ਨੇ। ਗੱਲਾਂ ਕਰਦੇ-ਕਰਦੇ ਜੋਤ ਆਪਣੀ ਦਾਦੀ ਨੂੰ ਕਹਿੰਦੀ ਹੈ, ਬੀਜੀ, ਇੱਕ ਗੱਲ ਪੁੱਛਾਂ ਤੁਹਾਡੇ ਕੋਲੋਂ, ਗੁੱਸਾ ਤਾਂ ਨਹੀਂ ਕਰੋਗੇ? ਜੋਤ ਦੀ ਦਾਦੀ ਪਿਆਰ ਨਾਲ, ਨਹੀਂ ਪੁੱਤ, ਪੁੱਛ, ਕੀ ਪੁੱਛਣਾ ਮੇਰੀ ਧੀ ਨੇ? ਬੀਜੀ, ਤੁਸੀਂ ਉਸ ਦਿਨ ਦੱਸ ਰਹੇ ਸੀ ਨਾ ਕਿ ਮੇਰੇ ਮੰਮਾ ਮੇਰਾ ਰਿਸ਼ਤਾ ਵੀ ਨਹੀਂ ਸੀ ਕਰਨਾ ਚਾਹੁੰਦੇ, ਪਰ ਉਹਨਾਂ ਨੂੰ ਮਜਬੂਰੀ ਵਿੱਚ ਕਰਨਾ ਪਿਆ। ਦਰਅਸਲ ਧੀਏ, ਤੈਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਇੰਦਰਜੀਤ ਦਾ ਸੁਪਨਾ ਸੀ ਕਿ ਤੈਨੂੰ ਪੜ੍ਹਾ ਕੇ ਤੇਰੇ ਪੈਰਾਂ ਤੇ ਖੜ੍ਹੇ ਕਰਨਾ, ਪਰ ਜਦੋਂ ਤੇਰੇ ਪਹਿਲੇ ਨਾਨਕੇ ਵੀ ਤੇਰਾ ਰਿਸ਼ਤਾ ਕਰਵਾਉਣ ਦੇ ਮਗਰ ਪੈ ਗਏ ਅਤੇ ਇੰਦਰਜੀਤ ਦੇ ਕਹਿਣ ਤੇ ਵੀ ਨਹੀਂ ਸੀ ਰੁਕ ਰਹੇ, ਉਸ ਸਮੇਂ ਹੀ ਪਰਮਜੀਤ ਨੇ ਵੀ ਆਪਣੇ ਮੁੰਡੇ ਲਈ ਤੇਰੇ ਰਿਸ਼ਤੇ ਦੀ ਗੱਲ ਕਹੀ। ਪਹਿਲਾਂ ਤਾਂ ਇੰਦਰਜੀਤ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਸੀ ਕਿ ਇੰਨੀ ਨਿੱਕੀ ਉਮਰੇ ਮੈਂ ਜੋਤ ਦਾ ਵਿਆਹ ਕਰਕੇ ਉਹਦੇ ਸੁਪਨੇ ਨਹੀਂ ਮਾਰਨੇ। ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਕੋਈ ਕਹੇ ਕਿ ਮਤਰੇਈ ਮਾਂ ਸੀ ਤਾਂ ਗਲੋਂ ਲਾਹੁਣ ਲਈ ਕੁੜੀ ਦਾ ਛੋਟੀ ਉਮਰੇ ਵਿਆਹ ਕਰ ਦਿੱਤਾ। ਪਰ ਫਿਰ ਮਨਪ੍ਰੀਤ ਦੇ ਸਮਝਾਉਣ ਤੇ ਕਿ ਪਰਿਵਾਰ ਵਧੀਆ ਹੈ ਅਤੇ ਵੈਸ਼ਨੋ ਹੈ, ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ, ਇੱਕ ਵਾਰ ਗੱਲ ਕਰਨ 'ਚ ਕੀ ਹਰਜ ਆ। ਮਨਪ੍ਰੀਤ ਦੀ ਗੱਲ ਮੰਨ ਕੇ ਇੰਦਰਜੀਤ ਨੇ ਉਹਨਾਂ ਨੂੰ ਘਰ ਬੁਲਾ ਕੇ ਸਾਰੀਆਂ ਗੱਲਾਂ ਖੋਲ੍ਹ ਕੇ ਦਿੱਤੀਆਂ ਅਤੇ ਜਦੋਂ ਉਹਨਾਂ ਨੂੰ ਸਭ ਗੱਲਾਂ ਮਨਜ਼ੂਰ ਸੀ ਤਾਂ ਇੰਦਰਜੀਤ ਰਿਸ਼ਤਾ ਕਰਨ ਦੀ ਗੱਲ ਮੰਨ ਗਈ। ਬੀਜੀ ਨੇ ਇਹ ਗੱਲ ਜੋਤ ਨੂੰ ਕਹੀ। ਬੀਜੀ, ਮੰਮਾ ਮੇਰੇ ਬਾਰੇ ਕਿੰਨਾ ਸੋਚਦੇ ਆ। ਮੈਂ ਤਾਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮੰਨਦੀ ਹਾਂ ਕਿ ਇੰਦਰਜੀਤ ਮੰਮਾ ਮੇਰੇ ਮੰਮਾ ਨੇ। ਜੋਤ ਨੇ ਖੁਸ਼ ਹੁੰਦੀ ਨੇ ਕਿਹਾ। ਸਹੀ ਕਿਹਾ ਧੀਏ, ਉਹ ਤਾਂ ਤੈਨੂੰ ਹਰ ਕੰਮ 'ਚ ਨਿਪੁੰਨ ਕਰਨਾ ਚਾਹੁੰਦੀ ਹੈ। ਉਹਨੂੰ ਬਸ ਇਹ ਆ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਜੋਤ ਆਹ ਕੰਮ ਕਰਨ ਦਾ ਚੱਜ ਨਹੀਂ ਹੈਗਾ। ਇਸ ਲਈ ਤਾਂ ਬਾਰ੍ਹਵੀਂ ਦੇ ਪੇਪਰਾਂ ਤੋਂ ਬਾਅਦ ਤੈਨੂੰ ਸਿਲਾਈ ਸਿੱਖਣ ਲਈ ਸੈਂਟਰ ਲਗਾ ਦਿੱਤਾ ਸੀ। ਅਸੀਂ ਬਹੁਤ ਚੰਗੇ ਕਰਮ ਕੀਤੇ ਆ ਜੋ ਇੰਦਰਜੀਤ ਸਾਡੇ ਘਰ ਦੀ ਨੂੰਹ ਬਣੀ। ਅਸੀਂ ਵਾਹਿਗੁਰੂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਜੋਤ ਦੀ ਦਾਦੀ ਨੇ ਦੋਨੇ ਹੱਥਾਂ ਨੂੰ ਜੋੜਦੇ ਹੋਏ ਕਿਹਾ। ਚਾਰ ਦਿਨਾਂ ਤੱਕ ਜੋਤ ਦਾ ਪੈਰ ਵੀ ਠੀਕ ਹੋ ਗਿਆ ਅਤੇ ਉਸਨੇ ਫਿਰ ਤੋਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਕਾਲਜ ਵਿੱਚ ਮਸਤੀ ਦੇ ਨਾਲ-ਨਾਲ ਪੜ੍ਹਾਈ ਕਰਦਿਆਂ ਜੋਤ ਦਾ ਬੀ ਕੌਮ ਦਾ ਪਹਿਲਾ ਸਾਲ ਪੂਰਾ ਹੋ ਗਿਆ। ਜੋਤ ਆਪਣੇ ਬੀ ਕੌਮ ਦੇ ਪੇਪਰਾਂ ਤੋਂ ਬਾਅਦ ਨਤੀਜੇ ਤੱਕ ਵਿਹਲੀ ਹੋਣ ਕਰਕੇ ਇੰਦਰਜੀਤ ਨੇ ਜੋਤ ਦਾ ਇੰਗਲਿਸ਼ ਸਪੀਕਿੰਗ ਕਲਾਸਾਂ ਵਿੱਚ ਦਾਖਲਾ ਕਰਵਾ ਦਿੱਤਾ। ਹੁਣ ਜੋਤ ਸਵੇਰੇ ਸਾਢੇ ਨੌਂ ਤੋਂ ਗਿਆਰਾਂ ਵਜੇ ਤੱਕ ਆਪਣੀ ਕਲਾਸ ਲਾ ਕੇ ਘਰ ਆ ਜਾਂਦੀ ਅਤੇ ਇੰਦਰਜੀਤ ਨਾਲ ਘਰ ਦੇ ਕੰਮਾਂ ਵਿੱਚ ਹੱਥ ਵੰਡਾਉਂਦੀ। ਇੰਦਰਜੀਤ ਅਤੇ ਜੋਤ ਨੇ ਹੌਲੀ-ਹੌਲੀ ਸਾਰੀਆਂ ਸਬਜ਼ੀਆਂ ਬਣਾਉਣੀਆਂ ਸਿਖਾ ਦਿੱਤੀਆਂ। ਹੁਣ ਜੋਤ ਨੂੰ ਇੰਗਲਿਸ਼ ਸਪੀਕਿੰਗ ਕਰਦੀ ਨੂੰ ਦੋ ਮਹੀਨੇ ਪੂਰੇ ਹੋ ਗਏ। ਇੱਕ ਦਿਨ ਸ਼ਾਮ ਨੂੰ ਜੋਤ ਕਮਰੇ 'ਚ ਬੈੱਡ ਤੇ ਬੈਠੀ ਆਪਣੇ ਫੋਨ ਵਿੱਚ ਯੂਟਿਊਬ ਤੇ ਵੀਡੀਓ ਵੇਖ ਰਹੀ ਸੀ। ਉਸੇ ਸਮੇਂ ਉਸਦੀ ਇੱਕ ਦੋਸਤ ਦਾ ਵਟਸਐਪ ਤੇ ਮੈਸੇਜ ਆਇਆ ਕਿ ਜੋਤ, ਆਪਣਾ ਬੀ ਕੌਮ ਪਹਿਲੇ ਸਾਲ ਦਾ ਨਤੀਜਾ ਵੀ ਆ ਗਿਆ ਹੈ। ਜੋਤ ਮੈਸੇਜ ਵੇਖ ਕੇ ਹੈਰਾਨ ਰਹਿ ਗਈ। Jot, you know that Guru Nanak Dev University announced our result. You got first division in our class. Many many congratulations Jot. You got ninety two percent marks.
ਜੋਤ ਖੁਸ਼ੀ ਵਿੱਚ ਬੈੱਡ ਤੋਂ ਫਟਾਫਟ ਉੱਠ ਕੇ ਕਮਰੇ 'ਚੋਂ ਬਾਹਰ ਨਿਕਲ ਕੇ ਰਸੋਈ ਨੂੰ ਦੌੜਦੀ ਹੈ ਅਤੇ ਰਸੋਈ 'ਚ ਸਬਜ਼ੀ ਬਣਾ ਰਹੀ ਇੰਦਰਜੀਤ ਨੂੰ ਪਿੱਛੋਂ ਦੀ ਘੁੱਟ ਕੇ ਜੱਫੀ ਪਾ ਕੇ ਕਹਿੰਦੀ ਹੈ, ਮੰਮਾ, ਮੇਰਾ ਰਿਜ਼ਲਟ ਆ ਗਿਆ, ਮੈਂ ਕਲਾਸ 'ਚੋਂ ਟੌਪ ਕੀਤਾ ਹੈ। ਇੰਦਰਜੀਤ ਖੁਸ਼ ਹੁੰਦੇ ਹੋਏ, ਵਧਾਈ ਪੁੱਤ ਤੈਨੂੰ ਬਹੁਤ ਬਹੁਤ, ਤੇਰੀ ਮਿਹਨਤ ਦਾ ਫਲ ਤੈਨੂੰ ਮਿਲਿਆ। ਚੱਲ ਆਪਣੇ ਪਾਪਾ ਨੂੰ ਫੋਨ ਕਰ, ਬਾਜ਼ਾਰ ਗਏ ਨੇ, ਉਹਨਾਂ ਨੂੰ ਕਹਿ ਮਠਿਆਈ ਦਾ ਡੱਬਾ ਲੈ ਆਉਣ। ਹਾਂ ਮੰਮਾ, ਹੁਣੇ ਕਰਦੀ ਹਾਂ। ਜੋਤ ਨੇ ਫੋਨ ਤੋਂ ਆਪਣੇ ਪਾਪਾ ਨੂੰ ਫੋਨ ਮਿਲਾਉਂਦੇ ਹੋਏ ਕਿਹਾ। ਜੋਤ ਖੁਸ਼ ਹੁੰਦੇ ਹੋਏ, ਪਾਪਾ। ਹਾਂ ਜੋਤ। ਪਾਪਾ, ਮੇਰਾ ਰਿਜ਼ਲਟ ਆ ਗਿਆ, ਮੈਂ ਆਪਣੀ ਕਲਾਸ 'ਚੋਂ ਪਹਿਲੇ ਨੰਬਰ 'ਤੇ ਆਈ ਹਾਂ। ਮਨਪ੍ਰੀਤ ਨੇ ਖੁਸ਼ ਹੁੰਦੇ ਹੋਏ ਕਿਹਾ, ਬੱਲੇ ਬੱਲੇ, ਵਧਾਈ ਹੋਵੇ ਪੁੱਤ, ਦੱਸ ਫਿਰ ਕੀ ਖਾਣਾ, ਉਹੀ ਲੈ ਕੇ ਆਵਾਂਗਾ। ਜੋਤ, ਪਾਪਾ, ਗੁਲਾਬ ਜਾਮਣ ਦਾ ਡੱਬਾ ਲੈ ਆਇਓ। ਮਨਪ੍ਰੀਤ, ਲੈ ਆਉਂਦਾ ਹਾਂ, ਹੋਰ ਤਾਂ ਨਹੀਂ ਕੁਝ ਮੰਗਵਾਉਣਾ? ਜੋਤ, ਇੱਕ ਮਿੰਟ ਪਾਪਾ, ਆਹ ਮੰਮਾ ਨਾਲ ਗੱਲ ਕਰ ਲਓ। ਜੋਤ ਇੰਦਰਜੀਤ ਨੂੰ ਫੋਨ ਫੜਾਉਂਦੇ ਹੋਏ। ਇੰਦਰਜੀਤ, ਹਾਂਜੀ। ਮਨਪ੍ਰੀਤ, ਲੈ ਕੇ ਆਉਣਾ ਕੁਝ ਹੋਰ ਖਾਣ ਨੂੰ? ਇੰਦਰਜੀਤ, ਨਹੀਂ ਰਹਿਣ ਦਿਓ, ਕੱਲ੍ਹ ਪਰਸੋਂ ਸਾਰੇ ਬਾਜ਼ਾਰ ਆਵਾਂਗੇ, ਫਿਰ ਜਿਹਨੇ ਜੋ ਖਾਣਾ ਹੋਇਆ ਉਹੀ ਖਾ ਲਵਾਂਗੇ। ਮਨਪ੍ਰੀਤ, ਚੱਲ ਠੀਕ ਆ ਫਿਰ, ਚੰਗਾ। ਇੰਦਰਜੀਤ ਵੀ ਚੰਗਾ ਕਹਿ ਕੇ ਫੋਨ ਕੱਟ ਕੇ ਜੋਤ ਨੂੰ ਫੜਾਉਂਦੀ ਹੋਈ ਕਹਿੰਦੀ ਹੈ ਕਿ ਉਹ ਹਰਮਨ ਨੂੰ ਵੀ ਮੈਸੇਜ ਕਰਕੇ ਦੱਸ ਦੇਵੇ। ਜੋਤ ਰਸੋਈ 'ਚ ਇੰਦਰਜੀਤ ਦੇ ਕੋਲ ਖੜ੍ਹੀ ਹਰਮਨ ਨੂੰ ਆਪਣੇ ਰਿਜ਼ਲਟ ਬਾਰੇ ਮੈਸੇਜ ਲਿਖ ਕੇ ਸੈਂਡ ਕਰ ਦਿੰਦੀ ਹੈ। ਇੰਨੇ ਨੂੰ ਇੰਦਰਜੀਤ ਆਪਣੀ ਸੱਸ ਨੂੰ ਰਸੋਈ ਦੀ ਬਾਰੀ ਰਾਹੀਂ ਗੇਟ ਦੇ ਅੰਦਰ ਆਉਂਦੀ ਵੇਖਦੀ ਹੈ ਅਤੇ ਜੋਤ ਨੂੰ ਕਹਿੰਦੀ ਹੈ, ਜੋਤ, ਮੰਮੀ ਵੀ ਆ ਗਏ ਗੁਰਦੁਆਰਾ ਸਾਹਿਬ ਤੋਂ। ਜਾ ਉਹਨਾਂ ਨੂੰ ਵੀ ਦੱਸ ਕੇ ਆ ਕਿ ਰਿਜ਼ਲਟ ਆ ਗਿਆ ਮੇਰਾ। ਉਹਨਾਂ ਨੂੰ ਤਾਂ ਵਿਆਹ ਵਾਂਗ ਚਾਅ ਚੜ੍ਹ ਜਾਣਾ ਕਿ ਮੇਰੀ ਪੋਤਰੀ ਨੇ ਫਿਰ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਕਲਾਸ 'ਚੋਂ। ਜੋਤ ਦੇ ਬਾਹਰ ਆਉਂਦਿਆਂ ਬੀਜੀ ਵਿਹੜਾ ਲੰਘ ਕੇ ਬਰਾਂਡੇ ਅੰਦਰ ਆ ਗਏ ਅਤੇ ਜੋਤ ਨੂੰ ਖੁਸ਼ੀ ਨਾਲ ਵੇਖਦੇ ਹੋਏ ਕਹਿਣ ਲੱਗੇ, ਕੀ ਗੱਲ, ਅੱਜ ਤਾਂ ਮੇਰੀ ਧੀ ਬਾਹਲੀ ਖੁਸ਼ ਆ। ਇਸ ਤੋਂ ਪਹਿਲਾਂ ਕਿ ਜੋਤ ਬੋਲਦੀ, ਗੁਰਨਾਜ਼ ਅਤੇ ਗੁਰਬਾਜ ਇਕੱਠੇ ਬੋਲ ਪਏ, ਬੀਜੀ, ਦੀਦੀ ਕਲਾਸ 'ਚ ਪਹਿਲੇ ਨੰਬਰ 'ਤੇ ਆਈ ਆ। ਮੇਰੀ ਧੀ ਨੂੰ ਬਹੁਤ ਬਹੁਤ ਵਧਾਈਆਂ, ਇੱਦਾਂ ਹੀ ਆਪਣੇ ਮਾਂ-ਪਿਓ ਦਾ ਨਾਮ ਰੌਸ਼ਨ ਕਰਦੀ ਰਹਿ, ਬੀਜੀ ਨੇ ਖੁਸ਼ ਹੁੰਦੇ ਹੋਏ ਕਿਹਾ। ਅੱਧੇ ਕੁ ਘੰਟੇ ਬਾਅਦ ਮਨਪ੍ਰੀਤ ਵੀ ਮਠਿਆਈ ਦਾ ਡੱਬਾ ਲੈ ਕੇ ਘਰ ਆ ਗਿਆ ਅਤੇ ਇੰਦਰਜੀਤ ਨੇ ਗੁਲਾਬ ਜਾਮਣ ਵਾਲੇ ਡੱਬੇ ਦਾ ਢੱਕਣ ਖੋਲ੍ਹ ਕੇ ਸਭ ਦੇ ਅੱਗੇ ਡੱਬਾ ਕਰ ਦਿੱਤਾ। ਸਭ ਨੇ ਇੱਕ ਇੱਕ ਗੁਲਾਬ ਜਾਮਣ ਚੱਕਿਆ ਅਤੇ ਖਾ ਲਿਆ ਅਤੇ ਬਾਕੀ ਡੱਬਾ ਇੰਦਰਜੀਤ ਨੇ ਫਰਿੱਜ ਦੇ ਵਿੱਚ ਰੱਖ ਦਿੱਤਾ। ਜੋਤ ਨੇ ਟਾਈਮ ਦੇਖਿਆ ਤੇ ਸੋਚਿਆ ਕਿ ਅਮਰਤ ਦੇ ਪਾਪਾ ਵੀ ਹੁਣ ਘਰ ਹੀ ਆ ਗਏ ਹੋਣਗੇ, ਮੈਂ ਉਸ ਨੂੰ ਫੋਨ ਕਰਕੇ ਉਸ ਦਾ ਰਿਜ਼ਲਟ ਵੀ ਪੁੱਛਦੀ ਹਾਂ।
ਜੋਤ ਅੰਮ੍ਰਿਤ ਨੂੰ ਫੋਨ ਮਿਲਾਉਂਦੀ ਹੈ, ਪਰ ਅੱਗੋਂ ਕੋਈ ਫੋਨ ਨਹੀਂ ਚੁੱਕਦਾ। ਫਿਰ ਰਾਤ ਨੂੰ ਅੰਮ੍ਰਿਤ ਜੋਤ ਨੂੰ ਫੋਨ ਕਰਕੇ ਵਧਾਈ ਦਿੰਦੀ ਹੈ ਅਤੇ ਦੱਸਦੀ ਹੈ ਕਿ ਉਹ ਵੀ ਪਾਸ ਹੋ ਗਈ ਆ ਅਤੇ ਮੇਰੇ ਅਠੱਤਰ ਪਰਸੈਂਟ ਮਾਰਕਸ ਆਏ ਨੇ। ਜੋਤ ਅੰਮ੍ਰਿਤ ਨੂੰ ਵਧਾਈ ਦਿੰਦੀ ਹੈ ਅਤੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਕੇ ਦੋਨੋਂ ਫੋਨ ਕੱਟ ਦਿੰਦੀਆਂ ਨੇ। ਇੱਦਾਂ ਹੀ ਕੁਝ ਖੱਟੀਆਂ ਮਿੱਠੀਆਂ ਯਾਦਾਂ ਨਾਲ ਜੋਤ ਅਤੇ ਅੰਮ੍ਰਿਤ ਆਪਣਾ ਬੀ ਕੌਮ ਦਾ ਦੂਜਾ ਸਾਲ ਵੀ ਪੂਰਾ ਕਰ ਲੈਂਦੀਆਂ ਨੇ ਅਤੇ ਬੀ ਕੌਮ ਸੈਕਿੰਡ ਈਅਰ ਵਿੱਚ ਵੀ ਜੋਤ ਕਲਾਸ ਵਿੱਚੋਂ ਪਹਿਲੇ ਸਥਾਨ ਤੇ ਆਉਂਦੀ ਹੈ। ਬੀਤਦੇ ਸਾਲਾਂ ਨਾਲ ਜੋਤ ਅਤੇ ਅੰਮ੍ਰਿਤ ਦੀ ਦੋਸਤੀ ਹੋਰ ਗਹਿਰੀ ਹੋ ਗਈ ਸੀ। ਦੋਨੋਂ ਇੱਕ ਦੂਜੇ ਨੂੰ ਭੈਣਾਂ ਵਾਂਗ ਪਿਆਰ ਕਰਦੀਆਂ। ਦੋਨਾਂ ਨੂੰ ਇੱਕ ਦੂਜੇ ਦੀ ਹਰ ਨਿੱਕੀ ਨਿੱਕੀ ਗੱਲ ਪਤਾ ਹੁੰਦੀ ਸੀ। ਹੁਣ ਜੋਤ ਅਤੇ ਅੰਮ੍ਰਿਤ ਦੀਆਂ ਬੀ ਕੌਮ ਦੇ ਤੀਜੇ ਸਾਲ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ। ਅੰਮ੍ਰਿਤ ਜੋ ਘਰ ਵਿੱਚ ਉਦਾਸ ਰਹਿੰਦੀ, ਕਾਲਜ ਵਿੱਚ ਆ ਕੇ ਸਭ ਕੁਝ ਭੁੱਲ ਜਾਂਦੀ। ਜਦੋਂ ਕਦੇ ਜੋਤ ਦੇ ਘਰ ਅੰਮ੍ਰਿਤ ਦੀ ਮਨਪਸੰਦ ਸਬਜ਼ੀ ਬਣੀ ਹੁੰਦੀ ਤਾਂ ਜੋਤ ਟਿਫਨ ਵਿੱਚ ਪਾ ਕੇ ਸਬਜ਼ੀ ਰੋਟੀ ਵੀ ਕਾਲਜ ਲੈ ਆਉਂਦੀ ਅੰਮ੍ਰਿਤ ਲਈ। ਇੱਕ ਦਿਨ ਅੰਮ੍ਰਿਤ ਕਾਲਜ ਨਹੀਂ ਆਈ। ਜੋਤ ਨੂੰ ਲੱਗਾ ਕਿ ਅੰਮ੍ਰਿਤ ਨੂੰ ਘਰ ਕੋਈ ਜ਼ਰੂਰੀ ਕੰਮ ਹੋਣਾ, ਤਾਂ ਨਹੀਂ ਆਈ ਹੋਣੀ ਜਾਂ ਲੇਟ ਹੋ ਗਈ ਹੋਣੀ, ਕਿਉਂਕਿ ਅੱਗੇ ਵੀ ਅੰਮ੍ਰਿਤ ਘਰ ਵਿੱਚ ਜੇ ਕੋਈ ਕੰਮ ਹੋਵੇ ਛੁੱਟੀ ਕਰ ਲੈਂਦੀ ਸੀ। ਜਦੋਂ ਅਗਲੇ ਦਿਨ ਫੇਰ ਅੰਮ੍ਰਿਤ ਕਾਲਜ ਨਾ ਆਈ ਤਾਂ ਜੋਤ ਪਰੇਸ਼ਾਨ ਹੋ ਗਈ। ਉਸਨੇ ਰਿਸੈਸ ਸਮੇਂ ਅੰਮ੍ਰਿਤ ਦੇ ਪਾਪਾ ਦੇ ਫੋਨ ਤੇ ਫੋਨ ਕੀਤਾ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ। ਜੋਤ ਨੇ ਸੋਚਿਆ ਕਿ ਸ਼ਾਇਦ ਅੰਮ੍ਰਿਤ ਦੇ ਪਾਪਾ ਕਿਤੇ ਬਾਹਰ ਗਏ ਹੋਣੇ ਤਾਂ ਨਹੀਂ ਚੱਕਿਆ, ਘਰ ਜਾ ਕੇ ਰਾਤ ਨੂੰ ਕਰਾਂਗੀ। ਪਰ ਅੰਮ੍ਰਿਤ ਦੇ ਕਾਲਜ ਨਾ ਆਉਣ ਕਰਕੇ ਜੋਤ ਸਾਰਾ ਦਿਨ ਕਾਲਜ ਵਿੱਚ ਮੁਰਝਾਇਆ ਜਿਹਾ ਚਿਹਰਾ ਲੈ ਕੇ ਲੈਕਚਰ ਲਾਉਂਦੀ ਰਹੀ। ਕਾਲਜ ਤੋਂ ਜਦ ਜੋਤ ਘਰ ਗਈ ਤਾਂ ਇੰਦਰਜੀਤ ਨੇ ਜੋਤ ਦਾ ਮੁਰਝਾਇਆ ਚਿਹਰਾ ਵੇਖ ਕੇ ਪੁੱਛਿਆ, ਕੀ ਹੋਇਆ ਪੁੱਤ, ਕੋਈ ਗੱਲ ਆ? ਨਹੀਂ ਮੰਮਾ, ਕੋਈ ਖਾਸ ਗੱਲ ਨਹੀਂ, ਬਸ ਪਰੇਸ਼ਾਨ ਹਾਂ, ਜੋਤ ਨੇ ਉਦਾਸੀ ਭਰੀ ਆਵਾਜ਼ ਵਿੱਚ ਕਿਹਾ। ਉਦਾਸ ਕਿਉਂ, ਕੀ ਹੋਇਆ? ਕਿਸੇ ਨੇ ਕੁਝ ਕਿਹਾ? ਇੰਦਰਜੀਤ ਨੇ ਜੋਤ ਨੂੰ ਪੁੱਛਿਆ। ਨਹੀਂ ਮੰਮਾ, ਦਰਅਸਲ ਦੋ ਦਿਨ ਹੋ ਗਏ ਅੰਮ੍ਰਿਤ ਕਾਲਜ ਨਹੀਂ ਆ ਰਹੀ। ਮੈਂ ਉਸਦੇ ਪਾਪਾ ਨੂੰ ਵੀ ਫੋਨ ਕੀਤਾ ਸੀ, ਪਰ ਕਿਸੇ ਨੇ ਫੋਨ ਨਹੀਂ ਉਠਾਇਆ, ਜੋਤ ਨੇ ਪਰੇਸ਼ਾਨ ਹੁੰਦੇ ਹੋਏ ਕਿਹਾ। ਕੋਈ ਗੱਲ ਨਹੀਂ ਪੁੱਤ, ਕੋਈ ਕੰਮ ਹੋਵੇਗਾ। ਕਈ ਵਾਰ ਜਦੋਂ ਬੰਦਾ ਕੰਮ 'ਚ ਬਿਜ਼ੀ ਹੋਵੇ, ਫੋਨ ਵੱਜਦੇ ਦਾ ਪਤਾ ਨਹੀਂ ਲੱਗਦਾ। ਤੂੰ ਰਾਤ ਨੂੰ ਇੱਕ ਵਾਰ ਫਿਰ ਕਰ ਲਈਂ, ਇੰਦਰਜੀਤ ਨੇ ਜੋਤ ਨੂੰ ਸਮਝਾਉਂਦੇ ਹੋਏ ਕਿਹਾ। ਫਿਰ ਰਾਤ ਨੂੰ ਜੋਤ ਨੇ ਅੰਮ੍ਰਿਤ ਨੂੰ ਫੋਨ ਮਿਲਾਇਆ ਤੇ ਅੱਗੋਂ ਫੋਨ ਅੰਮ੍ਰਿਤ ਨੇ ਚੁੱਕਿਆ ਅਤੇ ਚੁੱਕਦੇ ਸਾਰ ਹੀ ਅੰਮ੍ਰਿਤ ਨੇ ਰੋਣਾ ਸ਼ੁਰੂ ਕਰ ਦਿੱਤਾ। ਜੋਤ ਅੰਮ੍ਰਿਤ ਦਾ ਰੋਣਾ ਸੁਣ ਕੇ ਘਬਰਾ ਗਈ ਅਤੇ ਅੰਮ੍ਰਿਤ ਨੂੰ ਪੁੱਛਿਆ, ਕੀ ਹੋਇਆ?
ਤੂੰ ਰੋ ਕਿਉਂ ਰਹੀ ਆਂ? ਅੰਮ੍ਰਿਤ ਬਿਨਾਂ ਕੁਝ ਬੋਲੇ ਬਸ ਰੋਈ ਜਾ ਰਹੀ ਸੀ, ਜਿਵੇਂ ਸਾਉਣ ਮਹੀਨੇ ਮੀਂਹ ਬਿਨਾਂ ਰੁਕੇ ਲਗਾਤਾਰ ਪੈਂਦਾ ਰਹਿੰਦਾ ਹੈ। ਪਾਗਲ, ਕੁਝ ਬੋਲੇਂਗੀ? ਕੀ ਹੋਇਆ? ਜੋਤ ਨੇ ਘਬਰਾਉਂਦੇ ਹੋਏ ਪੁੱਛਿਆ। ਅੰਮ੍ਰਿਤ ਨੇ ਹਟਕੋਰੇ ਲੈਂਦੀ ਨੇ ਕਿਹਾ, ਜੋਤ, ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਕਰ ਦਿੱਤਾ ਹੈ। ਜੋਤ ਖੁਸ਼ ਹੁੰਦੀ ਬੋਲੀ, ਪਾਗਲ, ਇਸ ਵਿੱਚ ਰੋਣ ਵਾਲੀ ਕਿਹੜੀ ਗੱਲ ਆ, ਇਹ ਤਾਂ ਖੁਸ਼ੀ ਦੀ ਗੱਲ ਆ, ਬਹੁਤ ਬਹੁਤ ਵਧਾਈ ਹੋਵੇ ਤੈਨੂੰ। ਇਸ ਲਈ ਤੂੰ ਕਾਲਜ ਨਹੀਂ ਆਈ ਦੋ ਦਿਨ? ਜੋਤ ਦੀ ਗੱਲ ਨੂੰ ਵਿੱਚੇ ਕੱਟਦੀ ਅੰਮ੍ਰਿਤ ਫਿਰ ਬੋਲ ਪਈ, ਜੋਤ, ਅਗਲੇ ਹਫ਼ਤੇ ਮੇਰਾ ਵਿਆਹ ਏ ਤੇ ਹੁਣ ਮੈਂ ਕਾਲਜ ਨਹੀਂ ਆਉਣਾ। ਅੰਮ੍ਰਿਤ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ। ਕੀ? ਜੋਤ ਹਲਕਾਉਂਦੀ ਹੋਈ ਬੋਲੀ। ਜੋਤ, ਮੈਂ ਹੁਣ ਕਾਲਜ ਨਹੀਂ ਆਉਣਾ, ਮੇਰਾ ਪੰਦਰਾਂ ਦਿਨਾਂ ਨੂੰ ਵਿਆਹ ਹੈ। ਅੰਮ੍ਰਿਤ ਨੇ ਦੁਬਾਰਾ ਉਦਾਸੀ ਭਰੇ ਲਹਿਜੇ 'ਚ ਕਿਹਾ। ਪਰ ਕਿਉਂ? ਵਿਆਹ ਤਾਂ ਤੇਰਾ ਪੇਪਰਾਂ ਤੋਂ ਬਾਅਦ ਵੀ ਹੋ ਸਕਦਾ ਹੈ, ਇੰਨੀ ਕਾਹਦੀ ਕਾਹਲੀ ਆ, ਜਿਵੇਂ ਕੁੰਭ ਦੇ ਮੇਲੇ 'ਤੇ ਜਾਣਾ ਹੋਵੇ। ਜੋਤ ਨੇ ਹੈਰਾਨ ਹੁੰਦੀ ਨੇ ਕਿਹਾ, ਕੀ ਕਰਦਾ ਏ ਮੁੰਡਾ ਜੋ ਇੰਨੀ ਕਾਹਲੀ ਪਈ ਆ? ਜੋਤ, ਮੁੰਡਾ ਇਟਲੀ ਤੋਂ ਆਇਆ ਤੇ ਮੇਰੇ ਤੋਂ ਪੰਦਰਾਂ ਸਾਲ ਵੱਡਾ ਏ। ਉਸਨੇ ਵਿਆਹ ਕਰਕੇ ਹੀ ਜਾਣਾ ਹੈ। ਮੁੰਡੇ ਵਾਲੇ ਕਹਿੰਦੇ ਕਿ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਹੀ ਵਿਆਹ ਕਰਨਾ ਹੈ। ਇਹ ਕਹਿੰਦੇ ਹੋਏ ਅੰਮ੍ਰਿਤ ਫਿਰ ਰੋ ਪਈ। ਜੋਤ ਹੈਰਾਨ ਹੁੰਦੀ ਨੇ ਕਿਹਾ, ਤੂੰ ਆਪਣੇ ਪਾਪਾ ਨੂੰ ਨਹੀਂ ਕਿਹਾ ਕਿ ਮੈਨੂੰ ਬੀ ਕੌਮ ਤਾਂ ਪੂਰੀ ਕਰ ਲੈਣ ਦਿਓ? ਜੋਤ, ਕਿਹਾ ਸੀ, ਪਰ ਰਿਸ਼ਤਾ ਮੇਰੀ ਦੂਜੀ ਮੰਮੀ ਦੀ ਭੈਣ ਨੇ ਕਰਵਾਇਆ ਹੈ ਅਤੇ ਉਹਨਾਂ ਨੇ ਲਾਲਚ ਦਿੱਤਾ ਕਿ ਅਸੀਂ ਦਾਜ ਨਹੀਂ ਲੈਣਾ, ਭਾਵੇਂ ਕੁੜੀ ਨੂੰ ਦੋ ਸੂਟਾਂ 'ਚ ਤੋਰ ਦਿਓ, ਅਸੀਂ ਤਾਂ ਚੁੰਨੀ ਚੜ੍ਹਾਵਾ ਕਰਨਾ ਹੈ। ਸਭ ਨੂੰ ਇਹ ਹੈ ਕਿ ਸਾਡਾ ਖਰਚ ਨਹੀਂ ਹੋਣਾ ਕੋਈ, ਇਸ ਲਈ ਮੇਰੀ ਕੋਈ ਵੀ ਨਹੀਂ ਸੁਣ ਰਿਹਾ। ਅੰਮ੍ਰਿਤ ਇੰਨਾ ਕਹਿ ਕੇ ਚੁੱਪ ਹੋ ਗਈ। ਦੇਖ ਅੰਮ੍ਰਿਤ, ਮੰਨਦੀ ਹਾਂ ਕਿ ਤੇਰੇ ਵਿਆਹ 'ਚ ਕਾਹਲੀ ਹੋ ਰਹੀ ਹੈ, ਪਰ ਮਾਪੇ ਜੋ ਆਪਣੇ ਬੱਚਿਆਂ ਲਈ ਕਰਦੇ ਨੇ, ਚੰਗਾ ਸੋਚ ਕੇ ਹੀ ਕਰਦੇ ਨੇ। ਕੀ ਪਤਾ ਉਹਨਾਂ ਨੂੰ ਮੁੰਡਾ ਅਤੇ ਘਰ ਪਰਿਵਾਰ ਵਧੀਆ ਲੱਗਾ ਹੋਵੇ ਤਾਂ ਹੀ ਉਹਨਾਂ ਨੇ ਰਿਸ਼ਤਾ ਕੀਤਾ ਹੋਵੇ। ਨਾਲੇ ਅੰਮ੍ਰਿਤ, ਜੇ ਸੋਚ ਮਿਲਦੀ ਹੋਵੇ ਤਾਂ ਉਮਰ ਦਾ ਫਰਕ ਮਾਇਨੇ ਨਹੀਂ ਰੱਖਦਾ। ਅੱਜ ਕੱਲ੍ਹ ਤਾਂ ਹਮ ਉਮਰ ਦੀ ਵੀ ਆਪਸ ਵਿੱਚ ਨਹੀਂ ਬਣਦੀ। ਜੇ ਮੁੰਡਾ ਵਧੀਆ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਸਹੁਰਾ ਪਰਿਵਾਰ ਵਧੀਆ ਤਾਂ ਫਿਰ ਤੂੰ ਇੰਨਾ ਨਾ ਸੋਚ। ਜਦੋਂ ਤੇਰੀ ਮੁੰਡੇ ਨਾਲ ਗੱਲ ਹੋਈ, ਤੂੰ ਉਸ ਨਾਲ ਗੱਲ ਕਰਕੇ ਵੇਖੀਂ। ਕੀ ਪਤਾ ਤੈਨੂੰ ਉਹ ਸਮਝ ਲਵੇ। ਜੋਤ ਨੇ ਅੰਮ੍ਰਿਤ ਨੂੰ ਸਮਝਾਉਂਦੇ ਹੋਏ ਕਿਹਾ। ਅੰਮ੍ਰਿਤ ਨੂੰ ਜੋਤ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਹੌਸਲਾ ਮਿਲਿਆ।
ਅਜੇ ਅੰਮ੍ਰਿਤ ਅਤੇ ਜੋਤ ਆਪਸ ਵਿੱਚ ਗੱਲਾਂ ਕਰ ਹੀ ਰਹੀਆਂ ਸੀ ਕਿ ਅੰਮ੍ਰਿਤ ਨੂੰ ਫੋਨ ਵਿੱਚੋਂ ਟੂੰ ਟੂੰ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਅੰਮ੍ਰਿਤ ਨੇ ਫੋਨ ਦੀ ਸਕਰੀਨ ਤੇ ਵੇਖਿਆ ਤਾਂ ਕਿਸੇ ਦੀ ਕਾਲ ਆ ਰਹੀ ਸੀ, ਤਾਂ ਅੰਮ੍ਰਿਤ ਨੇ ਜੋਤ ਨੂੰ ਫੋਨ ਕੱਟਣ ਦਾ ਕਹਿ ਕੇ ਫੋਨ ਆਪਣੇ ਪਾਪਾ ਨੂੰ ਫੜਾ ਦਿੱਤਾ। ਭਾਵੇਂ ਜੋਤ ਨੇ ਅੰਮ੍ਰਿਤ ਨੂੰ ਤਾਂ ਦਿਲਾਸਾ ਦੇ ਦਿੱਤਾ ਸੀ, ਪਰ ਜੋਤ ਅੰਮ੍ਰਿਤ ਦਾ ਵਿਆਹ ਸੁਣ ਕੇ ਉਦਾਸ ਹੋ ਗਈ ਸੀ। ਉਹ ਹਰ ਰੋਜ਼ ਕਾਲਜ ਤਾਂ ਜਾਂਦੀ, ਪਰ ਅੰਮ੍ਰਿਤ ਤੋਂ ਬਿਨਾਂ ਉਸਦਾ ਦਿਲ ਨਹੀਂ ਸੀ ਲੱਗਦਾ ਕਾਲਜ ਵਿੱਚ। ਇੱਕ ਦਿਨ ਰਸੈਸ ਸਮੇਂ ਜੋਤ ਕਲਾਸ 'ਚ ਬੈਠੀ ਫੋਨ ਤੇ ਕੁਝ ਵੇਖ ਰਹੀ ਸੀ ਕਿ ਅੰਮ੍ਰਿਤ ਦਾ ਫੋਨ ਆ ਗਿਆ। ਜੋਤ ਖੁਸ਼ ਹੁੰਦੇ ਹੋਏ, ਹੈਲੋ ਅੰਮ੍ਰਿਤ। ਹੈਲੋ ਜੋਤ, ਅੰਮ੍ਰਿਤ ਨੇ ਖੁਸ਼ ਹੁੰਦੇ ਹੋਏ ਕਿਹਾ। ਕੀ ਗੱਲ ਅੰਮ੍ਰਿਤ, ਅੱਜ ਬਹੁਤ ਖੁਸ਼ ਲੱਗ ਰਹੀ ਆਂ, ਜਿਵੇਂ ਕੋਈ ਸਦੀਆਂ ਦਾ ਗਵਾਚਿਆ ਖਜ਼ਾਨਾ ਮਿਲ ਗਿਆ ਹੋਵੇ। ਹਾਂ ਯਾਰ, ਬਸ ਖਜ਼ਾਨੇ ਵਾਲੀ ਹੀ ਗੱਲ ਆ, ਤੂੰ ਸੁਣੇਂਗੀ ਨਾ ਤਾਂ ਤੂੰ ਵੀ ਖੁਸ਼ੀ ਵਿੱਚ ਨੱਚਣ ਲੱਗ ਜਾਵੇਂਗੀ, ਅੰਮ੍ਰਿਤ ਨੇ ਹੱਸਦੇ ਹੋਏ ਕਿਹਾ। ਜੋਤ ਹੈਰਾਨ ਹੁੰਦੇ ਹੋਏ, ਅੱਛਾ, ਦੱਸ ਫਿਰ ਮੈਨੂੰ ਜਲਦੀ। ਜੋਤ, ਜਿਸ ਮੁੰਡੇ ਨਾਲ ਮੇਰਾ ਰਿਸ਼ਤਾ ਹੋਇਆ ਸੀ, ਜਾਣੀ ਕਿ ਅਮਰਦੀਪ, ਮੈਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਮੈਨੂੰ ਬੀਕਾਮ ਦਾ ਆਹ ਸਾਲ ਪੂਰਾ ਕਰ ਲੈਣ ਦਿਓ। ਮੈਂ ਸੋਚ ਵੀ ਨਹੀਂ ਸਕਦੀ ਕਿ ਉਹ ਮੰਨ ਗਏ ਅਤੇ ਉਹਨਾਂ ਦੇ ਪਾਪਾ ਦੀ ਕੱਲ੍ਹ ਮੇਰੇ ਪਾਪਾ ਨੂੰ ਕਾਲ ਆਈ ਸੀ। ਉਹਨਾਂ ਕਿਹਾ ਕਿ ਸਾਨੂੰ ਕੋਈ ਸਮੱਸਿਆ ਨਹੀਂ ਜੇ ਅੰਮ੍ਰਿਤ ਪੜ੍ਹਨਾ ਚਾਹੁੰਦੀ ਹੈ, ਇਸ ਲਈ ਮੈਂ ਕੱਲ੍ਹ ਕਾਲਜ ਆ ਰਹੀ ਹਾਂ ਕੁਝ ਦਿਨ ਲਈ ਛੁੱਟੀ ਲੈਣ ਅਤੇ ਵਿਆਹ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਜਾਰੀ ਰੱਖਾਂਗੀ, ਅੰਮ੍ਰਿਤ ਨੇ ਖੁਸ਼ ਹੁੰਦੀ ਹੋਈ ਨੇ ਕਿਹਾ। ਅੰਮ੍ਰਿਤ ਦੀ ਗੱਲ ਸੁਣ ਕੇ ਜੋਤ ਦੇ ਸਰੀਰ ਵਿੱਚ ਤਾਂ ਜਿਵੇਂ ਜਾਨ ਹੀ ਆ ਗਈ ਅਤੇ ਉਸਨੇ ਖੁਸ਼ ਹੁੰਦੇ ਹੋਏ ਕਿਹਾ, ਆਜਾ ਆਜਾ, ਕੱਲ੍ਹ ਤੇਰਾ ਇੰਤਜ਼ਾਰ ਕਰੂੰਗੀ ਮੈਂ। ਚੱਲ ਕੱਲ੍ਹ ਮਿਲਦੇ ਆਂ, ਹੁਣ ਮੈਂ ਲੈਕਚਰ ਲਾ ਲਵਾਂ, ਕਹਿ ਕੇ ਜੋਤ ਨੇ ਫੋਨ ਕੱਟ ਦਿੱਤਾ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਕਹਾਣੀ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ।